ਹਾਂਜੀ ਰਾਧਿਕਾ ਦੀਦੀ।
ਰਾਧਿਕਾ ਦੀ ਲੱਗਦੀ ਏ, ਕਿਰਾਇਆ ਦੇਣ ਦਾ ਪਤਾ ਕਿ ਨਹੀਂ ਪਤਾ? ਹਰ ਰੋਜ਼ ਤੁਹਾਡੇ ਅੱਗੇ ਹੱਥ ਹੀ ਅੱਡਣੇ ਪੈਂਦੇ ਮੰਗਤਿਆਂ ਵਾਂਗੂ।
ਦੀਦੀ, ਸਾਡਾ ਕਿਹੜਾ ਦਿਲ ਕਰਦਾ ਵਾ ਕਿ ਤੁਹਾਨੂੰ ਐ ਰੋਜ਼ ਜਵਾਬ ਦੇਣ ਨੂੰ? ਜਦੋਂ ਮੇਰੇ ਹਸਬੰਡ ਨੂੰ ਸੈਲਰੀ ਮਿਲ ਗਈ, ਮੈਂ ਤੁਹਾਨੂੰ ਦੇ ਦੂੰਗੀ ਪੈਸੇ।
ਨੇ 4 ਮਹੀਨੇ ਹੋ ਗਏ ਕਿਰਾਇਆ ਨਾ ਦਿੱਤਿਆਂ ਨੂੰ ਤੇ ਟੋਟਲ ਤੁਹਾਡਾ 5000 ਦੇ ਹਿਸਾਬ ਨਾਲ 20,000 ਹੋ ਗਿਆ। ਬੰਦਾ 4-4 ਹਜ਼ਾਰ, 3-3 ਹਜ਼ਾਰ, ਚਲ ਹੋਰ ਕੁਛ ਨਾ ਸਹੀ, ਹਜ਼ਾਰ ਹਜ਼ਾਰ ਰੁਪਏ ਕਰਕੇ ਦੇ ਦਿੰਦਾ।
ਮੈਂ ਮੰਨਦੀ ਹਾਂ ਤੁਹਾਡਾ 20,000 ਰੁਪਇਆ ਦੇਣ ਵਾਲਾ ਵਾ, ਪਰ ਇਹਨਾਂ ਨੂੰ 6 ਮਹੀਨੇ ਹੋ ਗਏ, ਸਾਡੀ ਤਨਖਾਹ ਹੀ ਨਹੀਂ ਆਈ। ਉਧਰੋਂ ਸਾਡਾ 80,000 ਰੁਪਇਆ ਆਊਗਾ, ਤੁਹਾਨੂੰ ਆਪਾਂ ਤੁਹਾਡੇ ਸਾਰੇ ਇਕੱਠੇ ਪੈਸੇ ਕਰਕੇ ਦੇ ਦੇਵਾਂਗੇ।
ਹੱਦ ਹੀ ਹੋ ਗਈ ਤੁਹਾਡੇ ਵਾਲੀ ਤਾਂ। ਇੱਥੇ ਇੱਕ ਮਹੀਨਾ ਤਨਖਾਹ ਨਾ ਨਾ ਮਿਲੇ ਕਿਤੋਂ, ਇੱਕ ਥਾਂ ਤੋਂ ਹਟ ਕੇ ਨਾ ਦੂਜੇ ਥਾਂ ਤੇ ਕੰਮ ਲੱਗਦੇ ਆ ਤਾਂ ਕਿ ਪੈਸੇ ਆਉਣ ਵਾਲੇ ਬਣਨ। ਤੁਹਾਡਾ ਡਰਾਮਾ ਹੀ ਹੈ, 6 ਮਹੀਨੇ ਹੋ ਗਏ ਉੱਥੇ ਹੀ ਕੰਮ ਕਰੀ ਜਾਂਦਾ ਘਰ ਵਾਲਾ ਤੇਰਾ।
ਇਹ ਤਾਂ ਹੁਣ ਮਜਬੂਰੀ ਨੂੰ ਕੰਮ ਕਰ ਰਹੇ ਨੇ, ਨਹੀਂ ਤਾਂ ਸਾਡਾ ਕੀ ਦਿਲ ਕਰਦਾ ਉੱਥੇ ਕੰਮ ਕਰਨ ਨੂੰ? ਸਾਡੇ ਤਾਂ ਸਾਰੇ ਪੈਸੇ ਮਰਦੇ ਨੇ, ਆਪਾਂ ਕਿੱਥੋਂ ਖਰਚੇ ਚਲਾਵਾਂਗੇ?
ਦੇਖ ਭਾਈ, ਘਰ ਵਾਲਾ ਆਂਦਾ ਨਾ ਤੇਰਾ, ਉਹਦੇ ਨਾਲ ਨਾ ਬਹਿ ਕੇ ਆਰਾਮ ਨਾਲ ਗੱਲ ਕਰ ਲੈ ਵੀ ਤੁਹਾਡੇ ਕੋਲ ਕਿਰਾਇਆ ਹੁੰਦਾ ਤੇ ਦੇਣ ਵਾਲੇ ਬਣੋ ਫਟਾਫਟ, ਨਹੀਂ ਤਾਂ ਆਪਦਾ ਬੋਰੀ ਬਿਸਤਰਾ ਸਾਂਭੋ ਤੇ ਨਿਕਲੋ।
ਦੀਦੀ, ਮੈਂ ਇੱਕਦਮ ਘਰ ਕਿਵੇਂ ਖਾਲੀ ਕਰ ਦੇਵਾਂ? ਮੇਰੇ ਛੋਟੇ ਛੋਟੇ ਬੱਚੇ ਨੇ। ਜੇ ਤੁਹਾਡਾ 20,000 ਰੁਪਇਆ ਕਿਰਾਇਆ ਹੋਇਆ ਵਾ, ਕੋਈ ਨਾ, ਮੈਂ ਜਦੋਂ ਇਹਨਾਂ ਦੀ ਤਨਖਾਹ ਆਉਂਦੀ ਮੈਂ ਦੇ ਦੂੰਗੀ। ਜੇ ਆਪਾਂ ਕਿਤੇ ਹੋਰ ਵੀ ਜਾਵਾਂਗੇ ਤੇ ਮੈਂ ਉਹਨਾਂ ਨੂੰ ਵੀ ਤਾਂ ਪੈਸੇ ਦੇਣੇ ਪੈਣਗੇ, ਮੈਂ ਕਿੱਥੋਂ ਅਰੇਂਜ ਕਰੂੰਗੀ?
ਨਾ ਜਦੋਂ ਤੂੰ ਇੱਥੇ ਨਵੀਂ ਨਵੀਂ ਆਈ ਸੀਗੀ, ਉਦੋਂ ਤਾਂ ਬੜੀਆਂ ਅੱਡੀਆਂ ਅੱਡੀਆਂ ਗੱਲਾਂ ਕਰਦੀ ਸੀਗੀ, ਮੇਰੇ ਸਹੁਰਿਆਂ ਕੋ ਤੇ ਮੇਰੇ ਪੇਕਿਆਂ ਕੋ ਤਾਂ ਪੈਸਾ ਹੀ ਬਹੁਤ ਆ, ਮੈਂ ਪਿੱਛੋਂ ਪੈਸੇ ਵਾਲੀ ਆ। ਹੁਣ ਕੀ ਹੋ ਗਿਆ, ਮੁੱਕ ਗਿਆ ਸਾਰਾ?
ਦੀਦੀ, ਪਹਿਲੀ ਗੱਲ ਤਾਂ ਮੇਰੇ ਪੇਕੇ ਵਾਲਿਆਂ ਨੂੰ ਪਤਾ ਹੀ ਨਹੀਂ ਕਿ ਮੈਂ ਕਿਰਾਏ ਤੇ ਰਹਿ ਰਹੀ ਹਾਂ। ਦੂਜੀ ਗੱਲ ਕਿ ਮੇਰੀ ਸੱਸ ਨਾਲ ਬਣੀ ਨਹੀਂ ਸੀ ਤਾਂ ਮੈਂ ਕਿਰਾਏ ਤੇ ਰਹਿ ਰਹੀ ਹਾਂ।
ਸਹੀ ਹੈ, ਸੱਸਾਂ ਨਾਲ ਲੜੀ ਜੋ ਤੇ ਮਾਵਾਂ ਨੂੰ ਮੁੰਡਿਆਂ ਤੋਂ ਅੱਡ ਕਰੀ ਜੋ। ਤੁਹਾਡਾ ਨਵੀਆਂ ਵਿਆਹੀਆਂ ਦਾ ਨਾ ਆਹੀ ਕੰਮ ਹੈ ਤੇ ਮੁੜ ਕੇ ਕਿਰਾਏ ਤੇ ਧੱਕੇ ਖਾਈ ਜੋ।
ਦੀਦੀ, ਵਿਚਲੀਆਂ ਗੱਲਾਂ ਕੀ ਹੈ, ਤੁਹਾਨੂੰ ਨਹੀਂ ਪਤਾ, ਤੁਸੀਂ ਸਾਡੇ ਫੈਮਿਲੀ ਮੈਟਰ 'ਚ ਨਾ ਬੋਲੋ।
ਚਲੋ ਠੀਕ ਹੈ ਭਾਈ, ਜਾਂ ਤਾਂ ਫਿਰ ਕਿਰਾਇਆ ਦੇ ਦਿਓ, ਨਹੀਂ ਤਾਂ ਟਾਈਮ ਤੇ ਖਾਲੀ ਕਰੋ।
ਦੀਦੀ, ਦੇਖਦੀ ਹਾਂ ਇਹਨਾਂ ਨਾਲ ਗੱਲ ਕਰਕੇ, ਸ਼ਾਮ ਨੂੰ ਤੁਹਾਨੂੰ ਥੋੜ੍ਹੇ ਬਹੁਤ ਜੇ ਹੱਥ 'ਚ ਫੜਾ ਦਿੰਦੀ ਹਾਂ।
ਜਨਾਨੀਆਂ ਨਾ ਇੰਨੀਆਂ ਸਿਆਣੀਆਂ ਹੁੰਦੀਆਂ, ਔਖੇ ਟਾਈਮ ਵਾਸਤੇ ਨਾ ਕੁਛ ਨਾ ਕੁਛ ਉਹਨਾਂ ਨੇ ਰੱਖਿਆ ਹੁੰਦਾ। ਕੋਈ ਵਾਲੀਆਂ ਟੋਪਸ ਨਹੀਂ ਹੈਗੇ, ਉਹਨਾਂ ਨੂੰ ਰੱਖ ਕੇ ਕਿਰਾਇਆ ਦੇ ਦਿਓ।
ਦੀਦੀ, ਮਾੜਾ ਮੋਟਾ ਤਾਂ ਸਾਰਿਆਂ ਕੋਲ ਹੀ ਹੁੰਦਾ, ਪਰ ਉਹ ਮੈਂ ਥੋੜ੍ਹਾ ਜਿਹਾ ਆਪਣੇ ਬੱਚਿਆਂ ਲਈ ਰੱਖਿਆ। ਬਾਕੀ ਕੋਈ ਨਾ, ਰਹੀ ਗੱਲ ਤੁਹਾਡੇ ਕਿਰਾਏ ਦੀ, ਮੈਂ ਇਹਨਾਂ ਨਾਲ ਗੱਲ ਕਰਕੇ ਤੁਹਾਨੂੰ ਸ਼ਾਮ ਤੱਕ ਦਾ ਟਾਈਮ ਦਿਓ, ਮੈਂ ਤੁਹਾਨੂੰ ਦੇ ਦੂੰਗੀ।
ਵਧੀਆ ਗੱਲ ਹੈ, ਜਵਾਕਾਂ ਵਾਸਤੇ ਕੁਛ ਨਾ ਕੁਛ ਰੱਖਿਆ ਹੋਇਆ, ਪਰ ਇਹ ਵੀ ਸੋਚ ਨਾ, ਇੱਥੇ ਮੈਂ ਤੈਨੂੰ ਰਹਿਣ ਨਹੀਂ ਦੇਣਾ, ਅੱਗੇ ਕਿਸੇ ਨੇ ਰੱਖਣਾ ਨਹੀਂ ਤੈਨੂੰ, ਤੇ ਜਵਾਕਾਂ ਨੂੰ ਲੈ ਕੇ ਕਿੱਥੇ ਕਿੱਥੇ ਰੁਲੇਂਗੀ?
ਰਾਧਿਕਾ, ਤੂੰ ਇੱਥੇ ਖੜੀ ਹੈ, ਮੈਂ ਤੈਨੂੰ ਥੱਲੇ ਲੱਭੀ ਜਾਨੀ ਆ।
ਮੰਮੀ, ਇਹਨਾਂ ਨਾਲ ਗੱਲ ਕਰੋ ਤੇ ਤੁਸੀਂ ਕਿਰਾਇਆ ਲਓ। 4 ਮਹੀਨੇ ਹੋ ਗਏ ਤੇ 4 ਮਹੀਨੇ ਦਾ ਕਿਰਾਇਆ 20,000 ਰੁਪਇਆ ਹੋਈ ਜਾਂਦਾ ਪਿਆ। ਇਹਨਾਂ ਨੂੰ ਕਹੋ ਥੋੜਾ ਥੋੜਾ ਤਾਂ ਦਿਓ, ਐਵੇਂ ਮੈਂ ਰੋਜ਼ ਰੋਜ਼ ਆ ਕੇ ਕਲਪਦੀ ਚੰਗੀ ਲੱਗਦੀ ਆ?
ਤੂੰ ਨਾ ਨੀਚੇ ਚੱਲ, ਤੇ ਮੈਂ ਕਰਦੀ ਆ ਗੱਲ।
ਨਹੀਂ ਮੰਮੀ, ਜਿਹੜੀ ਵੀ ਗੱਲ ਕਰਨੀ ਆ ਨਾ, ਮੈਂ ਵਿੱਚ ਹੀ ਖੜੂੰਗੀ। ਨਾਲੇ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਦਿਓ, ਕਿਰਾਇਆ ਟਾਈਮ ਨਾਲ ਦਿਆ ਕਰੋ, ਕਿਰਾਏਦਾਰ ਨਾਲੇ ਚੱਜ ਦੇ ਰੱਖੋ, ਇਹਨਾਂ ਨੂੰ ਕੱਢੋ ਬਾਹਰ। ਬੰਦਾ ਕਿਰਾਇਆ ਆਂਦਾ ਕਿਸੇ ਪਾਸੇ, ਅਸੀਂ ਵੀ ਤਾਂ ਸੋਚਿਆ ਹੁੰਦਾ ਨਾ ਵੀ ਕਿਸੇ ਪਾਸੇ ਦੇਣ ਵਾਲੇ ਬਣਾਂਗੇ।
ਆਂਟੀ, ਮੈਂ ਤਾਂ ਇਹਨਾਂ ਨੂੰ ਕਹੀ ਜਾਂਦੀ ਹਾਂ, ਮੈਨੂੰ ਥੋੜ੍ਹਾ ਸ਼ਾਮ ਤੱਕ ਦਾ ਟਾਈਮ ਦੇਵੋ, ਮੈਂ ਇਹਨਾਂ ਨੂੰ ਕਰਕੇ ਥੋੜ੍ਹਾ ਬਹੁਤ ਦੇ ਦੂੰਗੀ, ਮੈਨੂੰ ਵਕਤ ਦਿਓ ਥੋੜ੍ਹਾ ਜਿਹਾ।
ਕੋਈ ਗੱਲ ਨਹੀਂ ਪੁੱਤ, ਜੇ ਤੇਰੇ ਕੋਲ ਕਿਰਾਇਆ ਨਹੀਂ ਹੈਗਾ ਨਾ ਤਾਂ ਤੂੰ ਦੇ ਦੀ ਆਰਾਮ ਨਾਲ, ਰਹੀ ਜਾਓ ਇੱਥੇ, ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਮੈਨੂੰ ਪਤਾ ਹੈ ਕਿਰਾਇਆਂ ਤੇ ਰਹਿਣਾ ਵੀ ਕਿਹੜਾ ਸੌਖਾ ਹੈ, ਨਾਲੇ ਕਿਸੇ ਦਾ ਦਿਲ ਥੋੜੀ ਕਰਦਾ ਹੈ ਵੀ ਅਸੀਂ ਕਿਰਾਇਆ ਨਾ ਦਈਏ।
ਲੈ ਮੰਮੀ, ਆਹ ਕੀ ਢੰਗ ਹੋਇਆ ਗੱਲ ਕਰਨ ਦਾ? ਤੁਸੀਂ ਮਾੜਾ ਰੋਬ ਰੂਪ ਪਾ ਲਓ, ਕਿਰਾਇਆ ਮੰਗ ਲਓ, ਤੁਸੀਂ ਤਾਂ ਹੋਰ ਉਹਨਾਂ ਨੂੰ ਪਿਆਰ ਨਾਲ ਬੋਲ ਕੇ ਸ਼ਹਿ ਦੇਈ ਜਾਂਦੇ ਹੋ।
ਜਿਹੜਾ ਆਪ ਕਿਰਾਏ ਤੇ ਰਹਿੰਦਾ ਹੈ ਨਾ, ਉਹਨੇ ਫਿਰ ਘਰ ਪਾਇਆ ਹੋਵੇ, ਉਹਨੂੰ ਆਪ ਪਤਾ ਚੱਲਦਾ ਹੈ ਵੀ ਕਿਰਾਏਦਾਰਾਂ ਦਾ ਦੁੱਖ ਕੀ ਹੁੰਦਾ ਹੈ। ਕਿਹਦਾ ਦਿਲ ਕਰਦਾ ਬੇਟਾ ਕਿਰਾਏ ਤੇ ਰਹਿਣ ਤੇ? ਹਰ ਇੱਕ ਇਨਸਾਨ ਚਾਹੁੰਦਾ ਹੈ ਵੀ ਸਾਡੇ ਛੋਟਾ ਮੋਟਾ ਘਰ ਹੋਵੇ, ਪਰ ਸਾਡਾ ਆਪਣਾ ਘਰ ਹੋਵੇ। ਤੈਨੂੰ ਪਤਾ ਹੈ, ਜਦੋਂ ਤੂੰ ਵਿਆਹ ਕੇ ਆਈ ਸੀਗੀ ਤੇ ਆਪਾਂ ਵੀ ਕਿਰਾਏ ਤੇ ਹੀ ਰਹਿੰਦੇ ਸੀਗੇ। ਆ 4 ਕੁ ਸਾਲ ਹੋਇਆ ਘਰ ਪਾਇਆ, ਤੇ ਹੁਣ ਆਪਾਂ ਵੀ ਤਾਂ ਦੇਖਣਾ ਹੈ ਨਾ ਵੀ ਕੋਈ ਕਿਸ ਤਰ੍ਹਾਂ ਰਹਿੰਦਾ ਪਿਆ। ਆਪਾਂ ਕਿੰਨਾ ਔਖਾ ਕਿਰਾਏ ਤੇ ਰਹਿੰਦੇ ਸੀ, ਮਕਾਨ ਮਾਲਕ ਆਪਾਂ ਨੂੰ ਕਿੰਨਾ ਤੰਗ ਕਰਦੇ ਸੀ। ਤੂੰ ਉਹ ਗੱਲਾਂ ਨੂੰ ਭੁੱਲ ਗਈ ਏ?
ਹਾਂਜੀ ਮੰਮੀ, ਮੈਂ ਉਹ ਟਾਈਮ ਕਿੱਦਾਂ ਭੁੱਲ ਸਕਦੀ ਆ? ਸਾਡਾ ਇੱਕ ਮਹੀਨਾ ਵੀ ਕਿਰਾਇਆ ਲੇਟ ਹੁੰਦਾ ਸੀ ਨਾ, ਤੇ ਮਕਾਨ ਮਾਲਕ ਨਾ ਆ ਕੇ ਸਾਡਾ ਜਲੂਸ ਕੱਢ ਦਿੰਦਾ ਸੀ, ਸਮਾਨ ਸਾਰਾ ਸਾਡਾ ਬਾਹਰ ਮਾਰਦਾ ਸੀ ਗਲੀ 'ਚ। ਤੇ ਸੌਰੀ ਭੈਣੇ, ਮਾਫ ਕਰੀ ਜੇ ਮੈਂ ਤੈਨੂੰ ਜ਼ਿਆਦਾ ਗਲਤ ਬੋਲੀ ਹੋਵਾਂ ਤਾਂ।
ਆਪਾਂ ਉਹੋ ਜਿਹੇ ਮਕਾਨ ਮਾਲਕ ਥੋੜੀ ਬਣਨਾ ਹੈ। ਮੈਂ ਤਾਂ ਕਹਿੰਨੀ ਆ ਇਹਨਾਂ ਦਾ ਨਾ ਆਪਣਾ ਹੀ ਘਰ ਬਣ ਜਾਵੇ।
ਆਂਟੀ, ਇਹ ਵੀ ਸੋਚ ਕਿਸੇ ਕਿਸੇ ਮਕਾਨ ਮਾਲਕ ਦੀ ਹੁੰਦੀ ਹੈ ਕਿ ਸਾਡੇ ਕਿਰਾਏਦਾਰਾਂ ਦਾ ਵੀ ਆਪਣਾ ਮਕਾਨ ਬਣ ਜਾਏ।
ਚੱਲ ਕੋਈ ਗੱਲ ਨਹੀਂ ਪੁੱਤ, ਤੁਹਾਨੂੰ ਰੱਬ ਨਾ ਛੇਤੀ ਆਪਣਾ ਘਰ ਦੇਗਾ, ਤੇ ਜੇ ਸਾਡੀ ਲੋੜ ਹੋਈ ਨਾ ਤੇ ਦੱਸ ਦਿਓ।